ਆ ਵੀਡੀਓ 'ਚ ਵੇਖਿਓ ਪਾਣੀ ਬੰਦੇ ਦੇ ਕੀ ਹਾਲਾਤ ਬੜਾ ਕਰ ਦਿੰਦਾ ਵਾ। ਇੱਕ ਬੰਦੇ ਦਾ ਪਾਣੀ 'ਚ ਗਿਆ ਤੇ ਪਿੱਛੇ ਦੋ ਹੋਰ ਛਾਲ ਮਾਰਨਗੇ। ਹੁਣ ਧਿਆਨ ਨਾਲ ਵੇਖੀ ਜਾਇਓ, ਪਾਣੀ ਬੰਦਾ ਕੀ ਬੱਸ ਕਰਾ ਦਿੰਦਾ ਬੰਦੇ ਦੀ, ਚੰਗੇ ਭਲਿਆਂ ਦੀ। ਆ ਵੇਖਿਓ, ਇਹ ਹੁਣ ਦੋ ਜਣੇ ਹੋਰ ਛਾਲ ਮਾਰਨਗੇ, ਇੱਕ ਉਧਰਲੇ ਪਾਸੇ, ਇੱਕ ਇੱਧਰੋਂ, ਤੇ ਦੋ ਫਿਰ ਹੋਰ ਜਾਂਦੇ ਵਿੱਚ। ਇਹ ਤੋਂ ਬਾਅਦ ਜਾਣਗੇ ਤੇ ਧਿਆਨ ਨਾਲ ਵੇਖਿਓ ਬੰਦਾ ਪਾਣੀ ਦਾ ਕੀ ਹਾਲਾਤ ਕਰ ਦਿੰਦਾ। ਵੀ ਜਿਹਨੂੰ ਤੈਰਨਾ ਨਹੀਂ ਆਉਂਦਾ, ਇਸ ਕਰਕੇ ਪਾਣੀ ਨਾਲ ਨਹੀਂ ਪੰਗਾ ਲੈਣਾ ਚਾਹੀਦਾ। ਵੇਖੀ ਜਾਇਓ ਹੁਣ, ਧਿਆਨ ਰੱਖਿਓ। ਬੰਦਾ ਜਿਹੜਾ ਟੀ-ਸ਼ਰਟ ਵਾਲਾ ਪਹਿਲਾਂ ਡੁੱਬਿਆ ਸੀਗਾ, ਉਹ ਅਖੀਰ ਜੇ ਤੇ ਨਿਕਲੂ ਜਾ ਕੇ, ਤੇ ਧਿਆਨ ਨਾਲ ਵੇਖਿਓ ਕੀ ਹਾਲਾਤ ਕਰਦਾ ਪਾਣੀ। ਇਹ ਉਹ ਪੂਰਾ ਜਦੋਜਹਿਦ ਚੱਲ ਰਹੀ ਆ, ਟਾਈਮ ਲੈਪਸ ਬਣਾਇਆ ਵਾ ਵੀ ਛੇਤੀ ਕੀਤੀ ਆ ਇਹ, ਬਹੁਤ ਟਾਈਮ ਲੱਗੇ ਰਹਿੰਦੇ ਆ ਇਹ। ਤੇ ਇੱਥੇ ਇਹ ਇੱਕ ਆ ਜਾਊਗਾ ਬਾਹਰ ਜਿਹੜਾ ਪਹਿਲਾਂ ਡਿੱਗਿਆ ਸੀਗਾ। ਇਹ ਉਹਨੇ ਹੋਰ ਖਿੱਚ ਲਿਆ ਇੱਕ ਉਹ। ਹੁਣ ਛੇ ਜਣੇ ਹੋ ਗਏ ਆ, ਇੱਕ ਤਾਂ ਚੱਲ ਗਿਆ ਬਾਹਰ। ਤੇ ਉਹ ਵੀ ਗਿਆ। ਤੇ ਉਹਨੂੰ ਖਿੱਚ ਲਿਆ ਉਹਨੇ, ਉਹ ਵੀ ਚੱਲ ਗਿਆ, ਉਹਨੂੰ ਫੇਰ ਲੈ ਗਿਆ ਵਾਪਸ। ਪਾਣੀ ਨਾਲ ਬੰਦਾ, ਉਹ ਦੋ ਆਏ ਉੱਪਰੋਂ, ਹੁਣ ਹੱਥ ਪਾ ਕੇ ਪੂਰਾ ਟੋਚਨ ਬਣਾ ਕੇ ਲੈ ਕੇ ਚੱਲੇ ਬੰਦੇ। ਤੇ ਨਹੀਂ ਬਈ, ਬਸ ਹੋ ਗਈ। ਉਹ ਬਚ ਗਿਆ, ਉਹਨਾਂ ਨੇ ਕੱਢ ਲਿਆ ਜਿਹੜਾ ਮੇਨ ਡਿੱਗਿਆ ਸੀਗਾ, ਬਾਕੀਆਂ ਨੂੰ ਤੈਰਨਾ ਆਉਂਦਾ ਵਾ। ਤੇ ਇੱਥੋਂ ਤੱਕ ਬਣੀ ਆਵੇ ਇਦਾਂ, ਇਹ ਕਰਕੇ ਪਾਣੀ 'ਚ ਧਿਆਨ ਨਾਲ ਰਹਿਣਾ ਚਾਹੀਦਾ ਵਾ। Be careful.